ਕਿਉਂ ਬਾਈ, ਕਿਵੇਂ ਆ?
ਠੀਕ ਹੈ ਬਾਈ।
ਕਿਵੇਂ ਆਉਣਾ ਹੋ ਗਿਆ?
ਹੋਰ ਠੀਕ ਠਾਕ ਹੈ ਬਾਈ?
ਵਧੀਆ, ਕਿਵੇਂ ਆਉਣਾ ਹੋ ਗਿਆ?
ਬਸ ਬਾਈ, ਆਲ੍ਹਣੇ ਸੀ ਬਾਈ ਸਰਜੀਤ ਸਰਜੀਤ ਸਿੰਘ ਗੁਰਦਾਸਪੁਰ ਤੋਂ। ਬਾਈ ਉਹਨਾਂ ਨੇ ਆਲ੍ਹਣੇ ਕਾਫੀ ਟਾਈਮ ਤੋਂ ਕਹੇ ਹੋਏ ਸੀ ਉਹਨਾਂ ਦੇ।
ਅੱਛਾ। ਹਾਂ।
ਉਹਨਾਂ ਦੀ ਬੇਟੀ ਦਾ ਜਨਮ ਦਿਨ ਹੈ।
ਅੱਛਾ।
ਜਸਲੀਨ ਕੌਰ ਦਾ।
ਅੱਛਾ ਅੱਛਾ।
ਹੁਣ ਅੱਜ ਪਿਛਲੇ ਸਾਲ ਵੀ ਦਿੱਤੇ ਸੀ, ਮੈਂ ਦਿੰਦੇ ਰਹਿੰਦੇ ਵੀਰੇ ਦਸ ਸਾਲ ਨੇ।
ਹਾਂ ਹਾਂ।
ਐਤਕੀ ਵੀ ਦਿੱਤੇ ਉਹਨਾਂ ਨੇ, ਕਹਿੰਦੇ ਵੀ ਬਾਈ ਸੁਨੀਲ ਜੀ ਦੇ ਕੇ ਆਓ ਉਹਨਾਂ ਨੂੰ।
ਅੱਛਾ, ਦਿਖਾਇਓ, ਆਪਾਂ ਦੋਸਤਾਂ ਨੂੰ ਵੀ ਵਿਖਾ ਦਈਏ।
ਹਾਂਜੀ।
ਦੋਸਤੋ, ਮੈਂ ਅਸਲ ਵਿੱਚ ਨਾ ਵੀਡੀਓ ਬਣਾਉਣ ਲੱਗਿਆ ਸੀ ਬਿਜੜਿਆਂ ਦੀ, ਮੈਨੂੰ ਬਾਈ ਆਉਂਦਾ ਦਿਖ ਗਿਆ ਤੇ ਮੈਂ ਕਿਹਾ, ਮੈਨੂੰ ਇੱਕ ਦਿਨ ਬਾਈ ਦਾ ਫੋਨ ਆਇਆ ਸੀ ਉਹਨਾਂ ਦਾ,
ਹਾਂ
ਉਹ ਕਹਿੰਦੇ ਸੀ, ਕਹਿੰਦੇ ਆਲ੍ਹਣੇ ਤੁਸੀਂ ਲਾ ਦਿਓ। ਅੱਛਾ, ਲਿਖਿਆ ਵੀ ਹੋਇਆ, ਠੀਕ ਆ।
ਹਾਂ ਜੀ ਹਾਂ।
ਦੇਖੀਏ, ਜੈਜਲੀਨ ਕੌਰ
ਜਲਦੀ ਹਾਂ। ਜਨ
ਜਨਮ ਦਿਨ ਦੀ ਖੁਸ਼ੀ ਵਿੱਚ, ਠੀਕ ਆ।
ਦਸ ਸਾਲ ਨੇ ਦਿੱਤੇ ਚਿੜੀਆਂ ਵਾਸਤੇ ਜੀ।
ਅੱਛਾ, ਸਾਰੇ ਕੱਢ ਲਓ, ਉੱਥੇ ਉੱਥੇ ਰੱਖ ਲਓ।
ਹੂੰ
ਅੱਛਾ ਅੱਛਾ, ਬਹੁਤ ਸੋਹਣੇ ਆ ਹਨਾ।
ਹੂੰ। ਠੀਕ ਹੈ ਜੀ। ਹਾਂਜੀ।
ਅੱਛਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਹੋ ਗਏ ਹਨਾ।
ਹਾਂ।
ਬਹੁਤ ਵਧੀਆ ਹਨਾ। ਬਹੁਤ ਬਹੁਤ ਧੰਨਵਾਦ ਬਾਈ ਸਰਜੀਤ ਸਿੰਘ ਗੁਰਦਾਸਪੁਰੀਆ ਜੀ, ਤੁਸੀਂ ਹਰ ਸਾਲ ਆਪਣੇ ਬੱਚੇ ਦੇ ਨਾਮ 'ਤੇ ਸਾਨੂੰ ਰਹਿਣ ਬਸੇਰੇ ਦਿੰਦੇ ਹੋ ਅਤੇ ਇੰਨੇ ਨਾਲ ਐਂ ਆ ਵੀ ਇਹਨਾਂ ਪੰਛੀਆਂ ਦਾ ਫਾਇਦਾ ਹੋ ਜਾਂਦਾ ਅਤੇ ਲਾ ਕੇ ਫਿਰ ਤੁਹਾਨੂੰ ਵੀਡੀਓ ਪਾ ਕੇ ਅਸੀਂ ਭੇਜਾਂਗੇ। ਅਤੇ ਬਹੁਤ ਬਹੁਤ ਧੰਨਵਾਦ ਬਾਈ ਜੀ, ਅਤੇ ਧਨੌਲਾ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਧੰਨਵਾਦ ਬਾਈ ਜੀ।
ਅਤੇ ਹੋਰ ਜੇ ਕੋਈ ਭਰਾ ਆਪਦੇ ਬੱਚਿਆਂ ਦੇ ਜਨਮ ਦਿਨ 'ਤੇ ਤੁਹਾਨੂੰ ਦੇਣੇ ਚਾਹੁਣ ਰਹਿਣ ਬਸੇਰੇ ਤਾਂ ਤੁਸੀਂ ਪਹੁੰਚਾ ਦੋਗੇ ਅੱਗੇ ਕਿਤੇ?
ਹਾਂਜੀ ਹਾਂਜੀ, ਅਸੀਂ ਭੇਜਦੇ ਰਹਿੰਦੇ ਬੱਸਾਂ 'ਤੇ ਜੀ। ਅੱਜ ਵੀ ਆਪਾਂ ਅੰਮ੍ਰਿਤਸਰ ਸਾਹਿਬ ਭੇਜਿਆ ਗਾਹਾਂ ਅੱਗੇ ਅੰਮ੍ਰਿਤਸਰ ਤੋਂ ਸੌ ਆਲ੍ਹਣਾ ਜੀ, ਭੇਜਦੇ ਰਹਿੰਦੇ ਜੀ, ਕੋਈ ਦਸ, ਕੋਈ ਵੀਹ, ਪੰਜਾਹ।
ਅੱਛਾ। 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 ਅੱਛਾ, ਉਹਦਾ ਨੰਬਰ ਵੀ ਦੇ ਦਿਓ ਤੁਸੀਂ।
ਹਾਂ, ਨੱਬੇ ਪੰਜ ਸੌ ਅਠਾਹਠ ਜੀ, ਪਚਵੰਜਾ ਇੱਕ ਸੌ ਅਠਵੰਜਾ ਜੀ।
ਅੱਛਾ, ਨੱਬੇ
ਨੱਬੇ ਪੰਜ ਸੌ ਅਠਾਹਠ ਪਚਵੰਜਾ ਇੱਕ ਸੌ ਅਠਵੰਜਾ ਜੀ।
ਨੱਬੇ ਪੰਜ ਸੌ ਅਠਾਹਠ ਪਚਵੰਜਾ ਇੱਕ ਸੌ ਅਠਵੰਜਾ ਜੀ।
ਹਾਂ।
ਅਤੇ ਬਾਈ ਹੋਰਾਂ ਕੋਲੋਂ ਤੁਸੀਂ ਮੰਗਵਾ ਵੀ ਸਕਦੇ ਹੋ ਰਹਿਣ ਬਸੇਰੇ ਅਤੇ।
ਅਲੱਗ ਅਲੱਗ ਤਰ੍ਹਾਂ ਦੇ ਆਪਣੇ ਕੋਲ ਆਲ੍ਹਣੇ, ਚਿੜੀਆਂ ਵਾਸਤੇ ਅਲੱਗ ਹੈ ਜੀ, ਤੋਤੇ ਵਾਸਤੇ ਅਲੱਗ ਹੈ, ਗਿਟਾਰ ਵਾਸਤੇ ਅਲੱਗ ਹੈ ਜੀ, ਅਲੱਗ ਅਲੱਗ ਸੁਰਾਖ ਨੇ।
ਅੱਛਾ ਅੱਛਾ। ਠੀਕ ਠੀਕ ਹੈ, ਠੀਕ ਹੈ। ਬਹੁਤ ਧੰਨਵਾਦ ਬਾਈ ਤੁਹਾਡਾ। ਆ ਜਾਓ, ਚਾਹ ਪਾਣੀ ਪੀਂਦੇ ਹਾਂ।
ਧੰਨਵਾਦ ਬਾਈ ਜੀ।